ਅਸੀਂ ਅੰਦਰ ਸੀਗੇ, ਅਸੀਂ ਕਿਹਾ ਟਰਾਂਸਫਾਰਮ ਨੂੰ ਅੱਗ ਲੱਗ ਗਈ ਆ। ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਵੀ ਦਬਦਾ, ਮੈਂ ਕਿਹਾ ਗੱਡੀ ਪਰੇ ਕਰ ਦੇ। ਤੇ ਜਦੋਂ ਅਸੀਂ ਮਾੜਾ ਜਿਹਾ ਨਾ ਗੇਟ ਖੋਲ੍ਹਿਆ ਤੇ ਇੱਥੇ ਉਹ ਖੜੇ ਸੀਗੇ, ਤੇ ਜਦੋਂ ਅਸੀਂ ਗੇਟ ਖੋਲ੍ਹਣ ਲੱਗੇ, ਉਹ ਸਿੱਧੇ ਸਾਡੇ ਵੱਲ ਨੂੰ ਜਿੱਦਾਂ ਗੱਡੀ ਲੈ ਕੇ ਉਹ ਇੱਦਾਂ ਹੋ ਗਿਆ ਤਾਂ ਲਾ ਪਏ, ਜਿੱਦਾਂ ਸਾਡੇ ਮਾਰਨ ਲੱਗੇ ਤੇ ਮਾਂ ਨਹੀਂ, ਅਸੀਂ ਨਹੀਂ ਕੋਈ ਵੀ ਜਾਣਦੇ ਹੈਗੇ, ਅਸੀਂ ਕਿਸੇ ਨੂੰ ਦੇਖਿਆ ਹੀ ਨਹੀਂ ਹੈਗਾ ਕੋਈ ਇੱਧਰ ਨੂੰ।
ਕੌਣ ਤੁਸੀਂ ਜਾਣਦੇ ਸੀ ਉਹ ਕੌਣ ਸੀਗੇ? ਕਿੰਨੇ ਜਣੇ ਸੀਗੇ ਜੀ?
ਤਿੰਨ ਜਣੇ ਸੀਗੇ।
ਤਿੰਨ ਜਣੇ ਮੋਟਰਸਾਈਕਲ ਤੇ ਆਏ ਸੀਗੇ?
ਹਾਂਜੀ, ਤਿੰਨ ਜਣੇ ਸੀਗੇ।
ਤੇ ਆਏ ਕਿੱਧਰੋਂ ਸੀ ਤੇ ਗਏ ਕਿੱਧਰ ਨੂੰ?
ਅਸੀਂ ਦੇਖੇ ਨਹੀਂ ਹੈਗੇ ਕਿੱਧਰੋਂ ਆਏ ਆ। ਜਾਣੀ ਆਹ ਲਾਗੇ ਜਿਹੜੇ ਘਰ ਸੀ, ਉਹਨੇ ਦੱਸਿਆ ਵੀ ਇੱਥੇ ਖੜੇ ਸੀ, ਇੱਥੇ ਖੜਿਆਂ ਨੂੰ ਗੋਲੀਆਂ ਮਾਰੀਆਂ ਉਹਨੇ, ਮਾਰ ਕੇ ਤਾਂ ਉਹ ਐ ਨੂੰ ਚਲ ਗਿਆ।
ਚਲਾਈਆਂ ਕਿੱਥੇ ਤੇ ਗੋਲੀਆਂ?
ਹਾਂਜੀ।
ਤੁਹਾਡੇ ਵਾਲੇ ਘਰ ਵਾਲੀ ਸਾਈਡ ਚਲਾਈਆਂ ਗੋਲੀਆਂ?
ਹਾਂਜੀ, ਇੱਥੇ ਚਲਾਈਆਂ ਖੜੇ ਹੋ ਕੇ ਗੱਡੀ ਦੇ ਉੱਤੇ। ਤੇ ਜਦੋਂ ਅਸੀਂ ਗੇਟ ਜਦੋਂ ਅਸੀਂ ਗੇਟ ਖੋਲ੍ਹਣ ਲੱਗੇ ਤੇ ਮਾਂ ਪੁੱਤ ਅਸੀਂ ਦੋਨੇ ਦਾਦਾ ਸੀ ਹੈ ਨਾ, ਗੇਟ ਜਦੋਂ ਇੱਦਾਂ ਉਹਨੇ ਸਾਡੇ ਵੱਲ ਨੂੰ ਕੀਤੀ ਤੇ ਅਸੀਂ ਨੱਠ ਕੇ ਕੋਠੇ 'ਤੇ ਚਲੇ ਗਏ।
ਸਾਨੂੰ ਇਨਫੋਰਮੇਸ਼ਨ ਆਈ ਸੀ ਇੱਕ, ਇੱਥੇ ਮੁਕੇਸ਼ ਕੁਮਾਰ ਆ ਮਨੀ, ਇਹਨਾਂ ਦੇ ਘਰੇ ਕਿਸੇ ਨੇ ਫਾਇਰਿੰਗ ਕੀਤੀ ਹੈ। ਮੌਕੇ ਤੇ ਆਏ, ਅਸੀਂ ਦੇਖਿਆ ਇਹਨਾਂ ਦੀ ਗੱਡੀ ਦੇ ਵਿੱਚ ਸ਼ੀਸ਼ਾ ਟੁੱਟਿਆ ਇਹਨਾਂ ਦਾ, ਦੋ ਖੋਲ ਪਏ ਆ। ਤੇ ਮੁਕੇਸ਼ ਨੂੰ ਮਿਲੇ ਅਸੀਂ, ਉਹਨਾਂ ਦੇ ਘਰੇ ਮੁਕੇਸ਼ ਆ, ਉਹਦੇ ਮਦਰ ਆ, ਤੇ ਗੱਲਬਾਤ ਕਰ ਰਹੇ ਆ, ਪਤਾ ਕਰ ਰਹੇ ਆ ਕੀ ਹੋਇਆ, ਕਿੱਦਾਂ ਹੋਇਆ।
ਹੂੰ ਹੂੰ
ਫਿਲਹਾਲ ਸਾਡੇ ਕੋਲ ਇੰਨੀ ਇਨਫੋਰਮੇਸ਼ਨ ਆ ਇਹਨਾਂ ਦੇ ਆਇਆ ਜਿਵੇਂ।
ਕੋਈ CCTV ਵਗੈਰਾ, ਕਿਉਂਕਿ ਕੈਮਰਾਜ਼ ਤਾਂ ਲੱਗੇ ਹੈਗੇ ਆ।
ਇਹਨਾਂ ਦੇ ਦੱਸਣ ਦੇ ਮੁਤਾਬਕ ਤਿੰਨੇ ਨੇ ਆਏ ਸੀਗੇ ਮੁੰਡੇ, ਉਹਨਾਂ ਨੇ ਦੇਖਿਆ ਵੀ ਮੋਟਰਸਾਈਕਲ ਦੇ ਉੱਤੇ ਸੀਗੇ ਤਿੰਨ ਜਣੇ, ਤੇ ਉਹਨਾਂ ਦੇ ਵਿੱਚੋਂ ਦੋ ਮੋਟਰਸਾਈਕਲ ਤੇ ਬੈਠੇ, ਇੱਕ ਨੇ ਉਤਰ ਕੇ ਫਾਇਰਿੰਗ ਕੀਤੀ ਹੈ, ਇਹਨਾਂ ਦੀ ਗੱਡੀ ਦੇ ਵਿੱਚ ਗੋਲੀ ਮਾਰੀ ਹੈ ਜੀ।
ਹਾਂ ਹਾਂ ਹੂੰ ਹੂੰ ਤੇ ਗੋਲੀ ਅ, ਇਹਨਾਂ ਨੂੰ ਪਾਰਟਿਕੂਲਰ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂ ਗੱਡੀ ਤੇ ਹੀ ਫਾਇਰ ਕੀਤਾ?
ਗੱਡੀ ਦੇ ਵਿੱਚ ਹੀ ਫਾਇਰ ਕੀਤਾ ਕਿ ਇਹਨਾਂ ਉਹ ਮੁੰਡਾ ਬਾਹਰ ਵੀ ਖੜਾ ਸੀਗਾ, ਪਰ ਉਹਨੂੰ ਅਜੇ ਉਹਨਾਂ ਨੇ ਕੁਛ ਨਹੀਂ ਕਿਹਾ, ਸਿਰਫ ਗੱਡੀ ਦੇ ਵਿੱਚ ਹੀ ਫਾਇਰ ਮਾਰਿਆ ਉਹਨਾਂ ਨੇ।
ਹੂੰ ਹੂੰ ਹਾਲੇ ਪ੍ਰਾਇਮਰੀ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੀ ਸਾਹਮਣੇ ਆਇਆ, ਕੌਣ ਸੀਗੇ, ਕੁਝ ਪਤਾ ਲੱਗ ਸਕਿਆ?
ਉਹ ਅਸੀਂ ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ ਤੇ ਇਹੀ ਦੱਸ ਰਹੇ ਆ ਵੀ ਤਿੰਨ ਬੰਦੇ ਹੈ ਜਿਨ੍ਹਾਂ ਦੇ ਮੂੰਹ ਤੇ ਸਿਰ ਲਪੇਟੇ ਸੀਗੇ।
ਕੋਈ ਬਾਣੇ, ਕੋਈ ਕੋਈ ਪਹਿਰਾਵੇ ਤੋਂ ਕੁਝ ਜਾਂਚ?
ਅਜੇ ਕੁਛ ਨਹੀਂ ਪਹਿਰਾਵਾ ਦਾ ਪਤਾ ਲੱਗਿਆ, ਇਹ ਸਿਰਫ ਇੰਨਾ ਹੀ ਹੈ ਵੀ ਤਿੰਨ ਬੰਦੇ ਆ ਜਿਨ੍ਹਾਂ ਨੇ ਮੂੰਹ ਸਿਰ ਬੰਨੇ ਸੀ, ਕਾਲੇ ਰੰਗ ਦਾ ਮੋਟਰਸਾਈਕਲ ਆ।
ਹੂੰ ਹੂੰ
ਬਾਕੀ ਅਸੀਂ ਟ੍ਰੇਸ ਕਰ ਰਹੇ ਹਾਂ, ਜਲਦੀ ਟ੍ਰੇਸ ਕਰ ਲਾਂਗੇ ਇਸ ਚੀਜ਼ ਨੂੰ।
ਠੀਕ ਹੈ, ਧੰਨਵਾਦ ਗੱਲਬਾਤ।